Khabar Dhuri ਤੋਂ ਹੈ, ਜਿੱਥੇ ਦੇ ਵਾਰਡ ਨੰਬਰ ਵੀਹ ਵਿੱਚ ਉਸ ਸਮੇਂ ਵੱਡਾ ਹਾਦਸਾ ਹੋ ਗਿਆ ਜਦੋਂ ਵਾਰਡ ਨੰਬਰ ਵੀਹ ਵਿੱਚ ਰੇਲਵੇ ਲਾਈਨ ਦੇ ਨਜ਼ਦੀਕ ਬਣੇ ਚਾਰ ਘਰ ਅਚਾਨਕ ਹੀ ਗਿਰ ਗਏ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਹ ਘਰ ਰੇਲਵੇ ਲਾਈਨ ਦੇ ਨਜ਼ਦੀਕ ਸਨ ਅਤੇ ਗੱਡੀ ਦੇ ਲੰਘਣ ਨਾਲ ਹੋਈ ਧਮਕ ਤੋਂ ਬਾਅਦ ਇਹਨਾਂ ਘਰਾਂ ਵਿੱਚ ਅਚਾਨਕ ਹੀ ਤਰੇੜਾਂ ਆ ਗਈਆਂ ਅਤੇ ਇਹ ਘਰ ਗਿਰ ਗਏ। ਮੁਹੱਲਾ ਨਿਵਾਸੀ ਦੱਸਦੇ ਹਨ ਕਿ ਇਹ ਚਾਰੇ ਘਰ ਬੇਹੱਦ ਹੀ ਗਰੀਬ ਲੋਕਾਂ ਦੇ ਹਨ। ਉਹਨਾਂ ਦਾ ਇਸ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਹੈ। ਹੁਣ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਇਸ ਘਟਨਾ ਦੌਰਾਨ ਜ- ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਘਰ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੇ ਹਨ ਅਤੇ ਇਹਨਾਂ ਘਰਾਂ ਦੀਆਂ ਪਿਛਲੀਆਂ ਦੀਵਾਰਾਂ, ਜੋ ਕਿ ਰੇਲਵੇ ਲਾਈਨ ਦੇ ਵੱਲ ਹਨ, ਟੁੱਟ ਚੁੱਕੀਆਂ ਹਨ। ਲੋਕਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਹਨਾਂ ਗਰੀਬ ਪਰਿਵਾਰਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਇਹ ਆਪਣੇ ਘਰ ਮੁੜ ਤੋਂ ਬਣਾ ਸਕਣ।
ਕੀ ਨਾਮ?
ਮੇਰਾ ਨਾਮ ਨਰਪਿੰਦਰ ਸਿੰਘ ਹੈ ਜੀ, ਮੈਂ ਵਾਰਡ ਨੰਬਰ ਵੀਹ ਤੋਂ ਕੌਂਸਲਰ ਹਾਂ ਜੀ। ਤੇ ਤਕਰੀਬਨ ਪੰਦਰਾਂ ਕੁ ਮਿੰਟ ਪਹਿਲਾਂ ਮੈਨੂੰ ਫੋਨ ਆਇਆ ਪ੍ਰਧਾਨ ਜੀ ਦਾ, ਜੋ ਦੱਸਿਆ ਵੀ ਕਹਿੰਦੇ ਵੀ ਸਾਡੇ ਸਾਰੇ ਘਰਾਂ ਦੀਆਂ ਪਿੱਛੇ ਕੰਧਾਂ ਸਾਰੀਆਂ ਖੇਤ ਡਿੱਗ ਗਈਆਂ ਕੰਧਾਂ 'ਚ। ਤੇ ਇਹ ਤੋਂ ਜਦੋਂ ਮੈਂ ਮੌਕਾ ਆ ਕੇ ਦੇਖਿਆ, ਸਮਾਨ ਬਹੁਤ ਜਿਹੜਾ ਇਹਨਾਂ ਦਾ ਨੁਕਸਾਨ ਹੋ ਚੁੱਕਿਆ ਵੀ। ਚੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈਗਾ, ਇੰਨੀ ਬਚਤ ਹੋ ਗਈ ਹੈ, ਪਰ ਮਾਲੀ ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਇਹ ਗਰੀਬ ਪਰਿਵਾਰ ਆ ਜੀ ਤੇ ਦਿਹਾੜੀ ਮਜ਼ਦੂਰੀ ਕਰਦੇ ਨੇ, ਜਿਹੜਾ ਕਿ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੇ ਅਸੀਂ ਸਰਕਾਰ ਤੋਂ ਸਾਰੇ ਮੁਹੱਲੇ ਨਿਵਾਸੀ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ, ਜਲਦ ਤੋਂ ਜਲਦ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਇਹ ਗਰੀਬ ਪਰਿਵਾਰ ਆ ਤਾਂ ਇਹਨਾਂ ਦਾ ਜਿੰਨੀ ਕੁਛ ਮਦਦ ਹੋ ਸਕੇ।
ਕੀ ਨਾਮ ਤੁਹਾਡਾ?
ਇੰਦਰਜੀਤ ਮੇਰਾ ਨਾਮ ਹੈ ਜੀ। ਮੈਂ ਉਰੇ ਦਿਹਾੜੀ ਲੱਗਿਆ ਹੋਇਆ ਸੀਗਾ ਜੀ। ਅਸੀਂ ਇੱਕ ਨਾ ਜਦੋਂ ਕੰਧਾਂ ਨੂੰ ਹੱਥ ਪਾਇਆ ਜੀ, ਆਹ ਹੁਣ ਤੋਂ ਦਸ ਪੰਦਰਾਂ ਮਿੰਟ ਦੀ ਗੱਲ ਹੈ ਜੀ, ਬਾਹਲਾ ਨੁਕਸਾਨ ਹੋ ਗਿਆ ਜੀ। ਸਾਰੇ ਘਰ ਦੀਆਂ ਕੰਧਾਂ ਗਿਰ ਗਈਆਂ ਜੀ। ਇਹ ਗਰੀਬ ਬੰਦੇ ਨੇ ਜੀ, ਨੁਕਸਾਨ ਬਾਹਲਾ ਹੋ ਗਿਆ। ਮੇਰੀ ਵੀ ਬਚਤ ਰਹਿ ਗਈ, ਚਲੋ ਮੈਂ ਛਾਲ ਮਾਰ ਕੇ ਪਰੇ ਹੋ ਗਿਆ ਜੀ। ਪ੍ਰਮਾਤਮਾ ਰੱਖਦਾ ਜੀ। ਇਹ ਗਰੀਬ ਬੰਦੇ ਨੇ, ਦਿਹਾੜੀਦਾਰ ਬੰਦੇ ਨੇ। ਮੇਰੀ ਮੰਗ ਇਹੀ ਆ ਵੀ ਇਹਨਾਂ ਨੂੰ ਜੀ ਇਨਸਾਫ ਤੋਂ ਮਿਲਣਾ ਚਾਹੀਦਾ ਜੀ। ਗਰੀਬ ਬੰਦੇ ਨੇ ਜੀ ਇਹ। ਇਹੀ ਮੇਰਾ ਧੰਨਵਾਦ ਹੈ ਜੀ।
ਕੀ ਨਾਂ ਤੁਹਾਡਾ?
ਸੀਲੋ ਜੀ।
ਕੀ ਹੋਇਆ ਕੀ ਹੈ ਇਹ?
ਇੱਥੇ ਉਹਨਾਂ ਕਹੇ ਅਸੀਂ ਉਹ ਕੰਧਾਂ ਦੇ ਲਵੇ ਬੈਠੇ ਸੀ, ਪਰੇ ਜਾ ਹੋ ਗਏ ਤੇ ਜਾਣੀ ਕਿ ਉਹ ਫਿਰ ਡਿੱਗ ਗਿਆ ਉੱਤੋਂ, ਆਪੇ ਹੀ ਡਿੱਗੇ ਜੀ।
ਕਿੰਨੇ ਘਰਾਂ ਦੀਆਂ ਕੰਧਾਂ ਗਿਰ ਗਈਆਂ ਨੇ?
ਚਾਰ ਘਰਾਂ ਦੀ ਜੀ, ਲੱਖ ਤੇ ਡਿੱਗੇ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਨੁਕਸਾਨ ਜੀ ਹੋ ਗਿਆ ਜੀ। ਹੁਣ ਤਾਂ ਗਰੀਬ ਐ ਅਸੀਂ, ਤਾਂ ਕਮਾ ਕੇ ਕਰਕੇ ਖਾ ਵੀ ਨਹੀਂ ਸਕਦੇ ਜਿਹੜੇ ਜਿਨ੍ਹਾਂ ਦਾ ਡਿੱਗਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦੀ ਸਾਡੀ ਮ- ਮਦਦ ਕਰਨੀ ਚਾਹੀਦੀ ਹੈ ਜੀ ਗਰੀਬ ਦੀ।
ਕੀ ਨਾਂ ਤੁਹਾਡਾ?
ਮਮਤਾ।
ਕੀ ਕਹਿਣਾ ਚਾਹੁੰਦੇ ਹੋ ਜੋ ਕੰਧਾਂ ਗਿਰੀਆਂ, ਕੀ ਮਸਲਾ ਕੀ?
ਅਸੀਂ ਤਾਂ ਉਹ ਵੀ ਮਜ਼ਦੂਰ ਨੇ, ਗਰੀਬ ਬੰਦੇ ਨੇ, ਇਹਨਾਂ ਦਾ ਮਕਾਨ ਬਣਨੇ ਚਾਹੀਦੇ ਨੇ। ਤੇ ਕਮਾ ਕੇ ਤਾਂ ਬੰਦੇ ਤਾਂ ਹੈ ਨਹੀਂ ਇਹਨਾਂ ਦੇ, ਸਾਰੇ ਚਾਰ ਜਨਾਨੀਆਂ ਦੇ ਵਿਧਵਾ ਜਨਾਨੀਆਂ ਨੇ, ਬੰਦੇ ਹੈ ਨਹੀਂ, ਬੁੜੀਆਂ ਹੈਗੀਆਂ ਵਿਚਾਰੀਆਂ। ਮਕਾਨ ਢਹਿ ਗਏ, ਹੁਣ ਕਿੱਥੇ ਰਹਿਣਗੇ ਆ? ਕੋਈ ਆਸਰਾ ਨਹੀਂ, ਕੋਈ ਸਹਾਰਾ ਨਹੀਂ ਇਹਨਾਂ ਦਾ।
ਕੋਈ ਲੱਗਿਆ ਪਤਾ ਗਿਰਨ ਦਾ ਕੀ ਕਾਰਨ ਹੋ ਸਕਦਾ, ਕਿਵੇਂ ਗਿਰੀਆਂ ਨੇ?
ਬਸ ਤੇੜਾਂ ਆ ਗਈਆਂ, ਗੱਡੀ ਨਾਲ ਡਿੱਗ ਗਈਆਂ, ਧੱਲਕ ਪਈ ਹੈ ਗੱਡੀ, ਉੱਤੋਂ ਡਿੱਗ ਗਈਆਂ ਆ ਕੇ।
ਤੂੰ ਨਾ ਬੋਲੋ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਡਿੱਗੀਆਂ ਨੇ ਕੰਧਾਂ?
ਗੱਡੀ ਲੰਘੀ ਆ ਜੀ, ਗੱਡੀ ਨਾਲ ਹੀ ਅਸੀਂ ਪਿੱਛੇ ਹੀ ਬੈਠੇ ਸੀ ਸਾਰੇ ਟੱਬਰ। ਇੰਨਾ ਸ਼ੁਕਰ ਕਿ ਚੱਲ ਰੱਬ ਨੇ ਬਚਾਓ ਕਰਤਾ ਵੀ ਪਰਾਂ ਨੂੰ ਸਰਕ ਗਏ। ਜਦ ਇੱਕ ਲਗਤ ਚਾਰੇ ਪੰਜੇ ਹੀ ਗਿਰ ਗਏ ਸਾਰੇ।
ਕੋਈ ਰੇਲਵੇ ਲਾਈਨ ਲੰਘਦੀ ਹੈ ਕੋਲ ਦੀ?
ਤਾਂ ਉਹ ਆਹ ਦੇਖ ਗੱਡੀ ਲਖੀ ਸੀ, ਉਹ ਜਦ ਹੀ ਗੱਡੀ ਲਖੀ ਸੀ। ਸਾਨੂੰ ਜੀ ਮਾੜਾ ਮੋਟਾ ਤਾਂ ਸਾਨੂੰ ਵੀ ਹੁਣ ਹੋਣਾ ਚਾਹੀਦਾ ਜੀ, ਕੋਈ ਗਰੀਬਾਂ ਦੀ ਮਦਦ ਕਰੂਗਾ। ਸਾਡੇ ਤਾਂ ਚਾਰੇ ਹੀ ਦਰਾਣੀ ਜਠਾਣੀਆਂ ਦੇ ਕੋਈ ਬੰਦੇ ਵੀ ਨਹੀਂ ਹੈਗੇ। ਹੁਣ ਬੱਚੇ ਨੇ, ਬੱਚੇ ਆਪਦੇ ਆਪਦੇ ਘਰ ਦੇ ਨੇ, ਸਾਨੂੰ ਕਿਹੜਾ ਪੁੱਛਦਾ ਹੈ।
ਤੁਸੀਂ ਉੱਥੇ ਹੀ ਬੈਠੇ ਸੀ ਜਦੋਂ ਇਹ ਗਿਰੀਆਂ ਨੇ?
ਹਾਂਜੀ, ਪਰਲੇ ਪਰਲੇ ਪਾਸੇ ਬੈਠੇ ਸੀ ਅਸੀਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦਾ?
ਇੱਕੋ ਲਖਤ ਸਾਰੀਆਂ ਕੰਧਾਂ ਡਿੱਗੀਆਂ ਜੀ, ਸਾਰੀਆਂ ਤਰੇੜਾਂ ਖਾ ਗਈਆਂ, ਸਾਰੀ ਛੱਤਾਂ ਡਿੱਗੀਆਂ। ਸਰਕਾਰ ਤੋਂ ਮੈਂ ਇਹ ਮੰਗ ਚਾਹੁੰਦਾ ਵੀ ਕੁਛ ਨਾ ਕੁਛ ਮੁਆਵਜ਼ਾ ਮਿਲੇ ਇਹਨਾਂ ਨੂੰ।
ਲ- ਪਤਾ ਲੱਗਦਾ ਕਿਸ ਤਰ੍ਹਾਂ ਡਿੱਗੀਆਂ ਨੇ, ਕੀ ਕਾਰਨ ਹੋ ਸਕਦਾ ਤੁਹਾਡੇ?
ਗੱਡੀ ਲੰਘਦੀ ਹੈ ਜੀ ਇੱਕਦਮ, ਆਹ ਰੇਲਵੇ ਲੁਧਿਆਣਾ ਲਾਈਨ ਹੈ, ਇੱਕਦਮ ਧਮਕ ਪਈ, ਸਾਰੀਆਂ ਗੱਡੀ ਚੱਕੀ ਚੱਲੀਆਂ। ਹਾਲੇ ਦੋ ਤਿੰਨ ਘਰਾਂ ਦੀਆਂ ਬਚੀਆਂ, ਉਹ ਵੀ ਜਾ ਰਹੀਆਂ ਨੇ ਜੀ।
ਮੰਗ ਕੀ ਹੈ ਸਰਕਾਰ ਤੋਂ?
ਸਰਕਾਰ ਕੋਈ ਮੁਆਵਜ਼ਾ ਦੇਵੇ ਤਾਂ ਫਿਰ ਫਾਇਦਾ ਜੀ। ਗਰੀਬ ਬੰਦੇ ਨੇ ਇਹ, ਬਸ ਜੁੱਤੀਆਂ ਜਿੱਦਾਂ ਹੀ ਕੱਟਦੇ ਨੇ।